ਬਹੁਤ ਵੱਡੀ ਖਬਰ ਆ ਜਿਹੜੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਇੱਕ ਐਸੀ ਵੀਡੀਓ ਕਿ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਬਾਦਲਾਂ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਇੱਕ ਬਹੁਤ ਵੱਡਾ ਪ੍ਰਦਰਸ਼ਨ ਚਲਾ ਦਿੱਤਾ, ਯਾਨੀ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਦੀ ਖਬਰ ਇੱਕ ਘੰਟਾ ਪਹਿਲਾਂ ਵੀ ਪਾ ਚੁੱਕੇ ਹਾਂ, ਔਰ ਜਿਹੜੀ ਹੁਣ ਖਬਰ ਆ ਰਹੀ ਹੈ ਸੰਗਰੂਰ ਦੇ ਵਿੱਚੋਂ, ਯਾਨੀ ਮੁੱਖ ਮੰਤਰੀ ਦੀ ਕੋਠੀ ਦੇ ਵਿੱਚ ਔਰਤਾਂ ਨੂੰ ਦਾਖਲ ਕਰ ਦਿੱਤਾ ਗਿਆ। ਯਾਨੀ ਸਿੱਧੇ ਤੌਰ ਤੇ ਕਹੀਏ ਤਾਂ ਬਾਦਲਾਂ ਦਾ ਇੱਕ ਬਹੁਤ ਵੱਡਾ ਧੱਕਾ, ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਔਰ ਦੂਜੇ ਪਾਸੇ ਕੰਗਣਾ ਰਣੌਤ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ, ਯਾਨੀ ਕੋਰਟ ਨੇ ਸੰਮਣ ਕੱਢ ਦਿੱਤੇ ਨੇ, ਸੰਮਣ ਜਾਰੀ ਹੋ ਗਏ ਨੇ। ਜੇਕਰ ਪੰਜਾਬ ਦੇ ਅੰਦਰ ਉਹ ਪਹੁੰਚ ਕੇ ਮਾਫੀ ਮੰਗਦੀ ਹੈ ਤਾਂ ਫਿਰ ਉਹਦੀ ਸਜ਼ਾ ਮਾਫ ਹੋ ਸਕਦੀ ਹੈ, ਤਾਂ ਨਹੀਂ ਤਾਂ ਕਹਿੰਦੇ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਕੰਗਣਾ ਰਣੌਤ ਨੂੰ ਵੀ ਜਾਣਾ ਪੈ ਸਕਦਾ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਖਬਰ ਮੁੱਖ ਮੰਤਰੀ ਨੂੰ ਲੈ ਕੇ ਇੱਕ ਅਚੰਭੇ ਦੇ ਵਿੱਚ ਪਾ ਦੇਣ ਵਾਲੀ ਹੈ, ਕਿਉਂਕਿ ਲੋਕਾਂ ਨੇ ਕਦੇ ਹੀ ਨਹੀਂ ਸੋਚਿਆ ਸੀ ਕਿ ਵਿਰੋਧੀ ਧਿਰ ਦੇ ਵਿੱਚ ਰਹਿ ਕੇ ਅਕਾਲੀ ਦਲ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਦੇ ਨਾਲ ਸ਼ਰੇਆਮ ਸਭ ਦੇ ਸਾਹਮਣੇ ਇਹ ਧੱਕਾ ਕਰਨਗੇ, ਕਿਉਂਕਿ ਹਰਸਿਮਰਤ ਕੌਰ ਬਾਦਲ ਨੇ ਜਿਹੜੀਆਂ ਔਰਤਾਂ ਮੈਦਾਨ ਦੇ ਵਿੱਚ ਉਤਾਰੀਆਂ ਨੇ, ਦਰਅਸਲ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਇਹ ਰੌਲਾ ਪੈ ਚੁੱਕਿਆ। ਕਹਿੰਦੇ ਜੀ ਇਹ ਮੋਟੀ ਰਕਮ ਦੇ ਕੇ ਇਹਨਾਂ ਨੂੰ ਬੁਲਵਾਇਆ ਜਾ ਰਿਹਾ। ਇਹ ਬਹੁਤ ਸਾਰੇ ਸੋਰਸ ਨੇ ਜਿਹੜੇ ਪੰਜਾਬ ਦੇ ਅਕਸਰ ਹਰ ਪੰਜਾਬੀ ਨੂੰ ਪਤਾ ਲੱਗਣੇ ਚਾਹੀਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਬਾਦਲਾਂ ਦਾ ਵੀ ਵਿਰੋਧ ਹੋ ਰਿਹਾ, ਕਿਉਂਕਿ ਮੁੱਖ ਮੰਤਰੀ ਮੌਜੂਦਾ ਭਗਵੰਤ ਮਾਨ ਨੇ ਔਰ ਉਹਨਾਂ ਦੀ ਕੋਠੀ ਦੇ ਵਿੱਚ ਕਿਵੇਂ ਧੱਕਾਸ਼ਾਹੀ ਹੁੰਦੀ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ, ਵੀਡੀਓ ਦਿਖਾਵਾਂਗੇ। ਔਰ ਉਸ ਤੋਂ ਪਹਿਲਾਂ ਕੰਗਣਾ ਰਣੌਤ ਨੂੰ ਸੰਮਣ ਜਾਰੀ ਹੋਏ ਨੇ ਤੇ ਇਹਨਾਂ ਨੂੰ ਲੰਮੀ ਸਜ਼ਾ ਹੋ ਸਕਦੀ ਆ। ਜੇਕਰ ਸੱਤਰ ਸਾਲ ਦੀ ਬਜ਼ੁਰਗ ਇੱਕ ਪੰਜਾਬ ਦੀ ਬੇਬੇ ਆ, ਉਹਨੇ ਮਾਫ ਕਰ ਦਿੱਤਾ ਤਾਂ ਠੀਕ ਹੈ। ਉਹਨਾਂ ਦਾ ਕੀ ਕਹਿਣਾ ਸੁਣੋ ਜਰਾ ਧਿਆਨ ਦੇ ਨਾਲ, ਨਹੀਂ ਤਾਂ ਲੰਮੀ ਸਜ਼ਾ ਕੰਗਣਾ ਨੂੰ ਵੀ ਭੁਗਤਣੀ ਪੈਣੀ ਆ। ਸੁਣੋ।
ਕਿ ਮਾਤਾ ਜੀ, ਕੱਲ ਨੂੰ ਹੁਣ ਮੰਨ ਲਓ ਉਹਨਾਂ ਨੂੰ ਕੋਰਟ ਤੋਂ ਸੰਮਨ ਜਾਰੀ ਹੋ ਗਏ ਨੇ, ਉਹਨਾਂ ਨੂੰ ਪੇਸ਼ ਹੋਣਾ ਪਊਗਾ, ਇਹ ਕੇਸ ਚੱਲੂਗਾ ਕਿ ਫਿਰ ਚੱਲੂਗਾ, ਕੱਲ ਨੂੰ ਸਜ਼ਾ ਵੀ ਹੋ ਸਕਦੀ ਹੈ। ਔਰ ਜੇ ਤੁਹਾਡੇ ਨਾਲ ਕੋਈ ਗੱਲ ਕਰੇ ਜਾਂ ਮਾਫੀ ਮੰਗੇ, ਤੁਸੀਂ ਮਾਫ ਕਰ ਸਕਦੇ ਹੋ ਵੀ ਇੰਨੇ ਦਿਨ?
ਮਾਫ ਕਰ ਦਾਂਗੇ, ਜੇ ਕੋਈ ਰਹਿਮ ਦਇਆ ਆਊਗਾ ਤਾਂ ਮਾਫ ਵੀ ਕਰ ਦਿਆਂਗੇ। ਸਾਡੀ ਕਿੰਨਾ ਉਹਦੇ ਨਾਲ ਕੋਈ ਦੁਸ਼ਮਣੀ ਹੈ? ਪਰ ਮਾਫੀ ਮੰਗੇ ਤਾਂ ਸਹੀ ਆ ਕੇ, ਮੈਂ ਮਾਫੀ ਮੰਗਦੀ ਹਾਂ, ਮੈਥੋਂ ਗਲਤੀ ਹੋਈ ਹੈ। ਜਦੋਂ ਉਹਦੀ ਮੈਂ ਤਾਂ ਗਲਤੀ ਨਹੀਂ ਹੋਈ, ਮੈਂ ਤਾਂ ਕੁਛ ਕਿਹਾ ਹੀ ਨਹੀਂ, ਤੇ ਫਿਰ ਵੀ ਭੌਂਕਦੀ ਫਿਰਦੀ, ਭਕਾਈ ਕਰਦੀ ਫਿਰਦੀ ਫਿਰ ਹੋਈ।
ਹੁਣ ਕਿਸੇ ਦੀ ਕੋਈ ਗੱਲਬਾਤ ਹੋਈ ਉਹਨਾਂ ਨਾਲ ਕੋਈ?
ਸਾਡੀ ਕੋਈ ਗੱਲਬਾਤ ਨਹੀਂ, ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ। ਜਦੋਂ ਕੋਈ ਕਰੂਗਾ ਉਦੋਂ ਸੋਚ ਲਾਂਗੇ ਉਹ ਜਿਹਾ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਪੰਜਾਬ ਦੇ ਅੰਦਰ ਸੱਤਰ ਅੱਸੀ ਸਾਲ ਦੀ ਬਜ਼ੁਰਗ ਬੇਬੇ ਨੇ ਸਾਫ਼ ਕਹਿ ਦਿੱਤਾ ਕਿ ਕੰਗਣਾ ਰਣੌਤ ਜੇਕਰ ਸਾਡੇ ਪੰਜਾਬ ਦੇ ਅੰਦਰ ਸਾਡੇ ਕੋਲ ਆ ਕੇ ਮਾਫੀ ਮੰਗਦੀ ਹੈ ਤਾਂ ਅਸੀਂ ਇਹਨੂੰ ਮੁਆਫ ਕਰ ਦਿਆਂਗੇ, ਤੇ ਨਹੀਂ ਤਾਂ ਲੰਮੇ ਤੌਰ ਤੇ ਕਹਿ ਸਕਦੇ ਜੀ ਸਜ਼ਾ ਹੋ ਸਕਦੀ ਹੈ, ਕਿਉਂਕਿ ਕੋਰਟ ਨੇ ਸੰਮਣ ਜਾਰੀ ਕਰ ਦਿੱਤੇ ਨੇ ਔਰ ਸੌ ਦਾ ਸੌ ਪਰਸੈਂਟ ਕਹਿ ਸਕਦੇ ਹਾਂ ਕੰਗਣਾ ਰਣੌਤ ਨੂੰ ਜੇਲ੍ਹ ਹੋ ਸਕਦੀ ਹੈ। ਇਹ ਪੱਕੇ ਤੌਰ ਤੇ ਬਹੁਤ ਸਾਰੇ ਸੋਰਸ ਦੱਸ ਰਹੇ ਨੇ, ਬਹੁਤ ਸਾਰੀ ਨਿਊਜ਼ ਚੱਲ ਰਹੀ ਹੈ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਘਰ ਦੇ ਵਿੱਚ ਬਾਦਲਾਂ ਨੇ ਇੱਕ ਬਹੁਤ ਵੱਡਾ ਧੱਕਾ ਕਰ ਦਿੱਤਾ, ਕਿਉਂਕਿ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਦੀ ਕੋਠੀ ਦੇ ਮੂਹਰੇ ਜਾ ਕੇ ਪਹਿਲਾਂ ਧਰਨਾ ਲੱਗਦਾ, ਫਿਰ ਇੱਕ ਬਹੁਤ ਵੱਡਾ ਧੱਕਾ ਵੀ ਹੁੰਦਾ। ਇਹ ਔਰਤ ਕੌਣ ਹੈ? ਅਕਸਰ ਸਾਰੇ ਪੰਜਾਬੀ ਜਾਣਦੇ ਨੇ ਕਿ ਹਰਸਿਮਰਤ ਕੌਰ ਬਾਦਲ ਨੇ ਆਪਣੀ ਜਗ੍ਹਾ ਤੇ ਯਾਨੀ ਹੋਰ ਔਰਤਾਂ ਨੂੰ ਲੀਡਰ ਬਣਾ ਕੇ ਮੈਦਾਨ ਦੇ ਵਿੱਚ ਉਤਾਰਿਆ ਤੇ ਇਹਨਾਂ ਨੇ ਇੰਨੀ ਪੱਟੀ ਮੇਸ ਕਰਵਾ ਲਈ ਆਪਦੀ ਵੀ ਔਰ ਅਕਾਲੀ ਦਲ ਦੀ ਵੀ, ਕਿਉਂਕਿ ਸ਼ਰੇਆਮ ਧੱਕਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਆ ਦੇਖ ਲਓ ਯਾਰ। ਉਸ ਤੋਂ ਬਾਅਦ ਅਗਲੀ ਅਪਡੇਟ ਮੈਂ ਜਿਹੜੀ ਸਾਂਝੀ ਕਰੂੰਗਾ, ਉਹ ਸੁਖਬੀਰ ਸਿੰਘ ਬਾਦਲ ਹਰਸਿਮਰਤ ਕੌਰ ਬਾਦਲ ਨੂੰ ਲੈ ਕੇ ਹੋਰ ਵੀ ਹਿਲਾ ਦੇਣ ਵਾਲੀ ਹੈ, ਸੁਣੋ।
ਪਹਿਲੀ ਘਟਨਾ ਨਹੀਂ ਹੈਗੀ ਕਿ ਮੁੱਖ ਮੰਤਰੀ ਪਹਿਲੀ ਵਾਰ ਬੋਲਿਆ। ਇਹਨਾਂ ਦੇ ਕਹਿ ਲਓ ਕਿ ਪਿਛਲੇ ਅੱਠ ਦਸ ਸਾਲ ਤੋਂ ਇੱਕ ਤਰ੍ਹਾਂ ਬੱਚ ਹੀ ਖੁੱਲਿਆ ਹੋਇਆ ਕਿ ਤੁਸੀਂ ਕਿਸੇ ਵੀ ਔਰਤ ਨੂੰ, ਕਿਸੇ ਵੀ ਮਰਦ ਨੂੰ, ਕਿਸੇ ਵੀ ਪੋਲੀਟੀਕਲ ਆਪਦੇ ਜਿਹੜਾ ਓਪੋਨੈਂਟ ਹੈ ਤੁਹਾਡਾ, ਤੁਸੀਂ ਉਹਨੂੰ ਚੁਟਕਲੇ ਬੋਲੋਗੇ, ਤੁਸੀਂ ਉਹਨੂੰ ਅਪਸ਼ਬਦ ਬੋਲੋਗੇ ਤੇ ਤੁਹਾਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ। ਇਹਨਾਂ ਦਾ ਇੱਕ ਤਾਂ ਇਹਨਾਂ ਨੂੰ ਮੋਹ ਪਿਆ ਹੋਇਆ। ਤੇ ਅਸੀਂ ਜਿਹੜਾ ਇਹ ਉਮੀਦ ਕਰਦੇ ਸੀਗੇ, ਹੁਣ ਜਦੋਂ ਹੜ੍ਹ ਆਏ, ਹੜ੍ਹਾਂ ਦੇ ਵਿੱਚ ਤਾਂ ਬਿਮਾਰ ਹੋ ਕੇ ਪੈ ਗਏ, ਇਹ ਠੀਕ ਹੋਏ ਤਾਂ ਸਾਨੂੰ ਉਮੀਦ ਸੀ ਕਿ ਉੱਠ ਕੇ ਇਹ ਲੋਕਾਂ ਦਾ ਕੋਈ ਪਤਾ ਸੁਰ ਲੈਣਗੇ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾਣਗੇ। ਉਮੀਦ ਪੰਜਾਬ ਦੇ ਲੋਕਾਂ ਨੂੰ ਇਹ ਸੀ, ਪਰ ਇਹਨਾਂ ਨੇ ਉੱਠਣ ਸਾਰ ਕੀ ਕੀਤਾ? ਫਿਰ ਉਹੀ ਚੁਟਕਲੇ, ਉਹੀ ਅਪਸ਼ਬਦ। ਹੁਣ ਇਹਨਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਹੈ, ਦੇਖੋ ਹਰ ਔਰਤ ਹੀ ਸਤਿਕਾਰਯੋਗ ਹੁੰਦੀ ਹੈ, ਪਰ ਜਦੋਂ ਇੱਕ ਐਮਪੀ ਹੋਵੇ, ਦਸ ਲੱਖ ਲੋਕਾਂ ਦੇ ਉਹ ਆਗੂ ਹੋਣ, ਤੁਸੀਂ ਉਸ ਬੀਬੀ ਨੂੰ ਇਹ ਗੱਲ ਕਹੋ ਕਿ ਚੌਂਕੀਆਂ ਲਾ ਲੇ, ਇਹ ਇਹ ਕੰਮ ਕਰ ਲੇ, ਇਹ ਉਮੀਦ ਕਰਦੇ ਅਸੀਂ ਤੁਹਾਡੇ ਤੋਂ?
ਤਾਂ ਇੱਥੇ ਇੱਕ ਗੱਲ ਸਮਝਣ ਦੀ ਲੋੜ ਆ ਸਾਰੇ ਪੰਜਾਬੀਆਂ ਨੂੰ। ਇਸ ਔਰਤ ਨੇ ਕੀ ਕਿਹਾ ਜਿਹੜੀ ਹਰਸਿਮਰਤ ਕੌਰ ਨੇ ਛੱਡੀ ਹੈ? ਕਹਿੰਦੀ ਦਸ ਲੱਖ ਬੰਦੇ ਦੀ ਚੁਣੀ ਹੋਈ ਐਮਪੀ ਹੈ ਹਰਸਿਮਰਤ ਕੌਰ ਬਾਦਲ, ਉਹਨੂੰ ਕਹਿੰਦੀ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹਿ ਦਿੱਤੀ ਕਿ ਚੌਂਕੀਆਂ ਲਾ ਲੈਣ ਬਾਦਲ ਕੇ ਵਿਹਲੇ ਨੇ। ਔਰ ਹੁਣ ਮੈਂ ਪੁੱਛਣਾ ਚਾਹੁੰਦਾ ਤੇ ਪੰਜਾਬ ਪੁੱਛਣਾ ਚਾਹੁੰਦਾ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਤਾਂ ਦਸ ਲੱਖ ਦੀ ਐਮਪੀ ਚੁਣੀ ਹੋਈ ਹੈ, ਮੰਨ ਲਈ ਗੱਲ, ਪਰ ਦੂਜੇ ਪਾਸੇ ਤਿੰਨ ਕਰੋੜ ਦੀ ਆਬਾਦੀ ਦੇ ਵਿੱਚੋਂ ਕਮ ਸੇ ਕਮ ਬਹੁਤੇ ਨਹੀਂ ਤਾਂ ਦੋ ਕਰੋੜ ਲੋਕਾਂ ਦਾ ਮੁੱਖ ਮੰਤਰੀ ਕਹਿ ਲਓ, ਤਾਂ ਫਿਰ ਉਸ ਬੰਦੇ ਨੂੰ ਇਹਨਾਂ ਦੇ ਹੀ ਸੁਖਬੀਰ ਸਿੰਘ ਬਾਦਲ ਦੁਆਰਾ, ਜਿਨ੍ਹਾਂ ਦੇ ਇਹ ਚਮਚੇ ਬਣ ਕੇ ਇਹ ਔਰਤਾਂ ਘੁੰਮ ਰਹੀਆਂ ਪੰਜਾਬ ਦੇ ਅੰਦਰ, ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਪਾਗਲ ਕਿਹਾ। ਤਾਂ ਅਸੀਂ ਵੀ ਅਪੀਲ ਕਰਦੇ ਹਾਂ ਪੰਜਾਬ ਦੀ ਸਰਕਾਰ ਨੂੰ ਕਿ ਇਹਨਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਕਾਨੂੰਨ ਦੇ ਵਿੱਚ ਲਿਆ ਕੇ ਸਕੰਜਾ ਕੱਸਿਆ ਜਾਵੇ। ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਬਾਦਲਾਂ ਨੇ ਕਈ ਵਾਰ ਸੁਖਬੀਰ ਬਾਦਲ ਨੇ ਪਾਗਲ ਕਹਿ ਦਿੱਤਾ। ਕਿਉਂ ਬਈ? ਫਿਰ ਤਾਂ ਇਹਦਾ ਮਤਲਬ ਪੂਰੇ ਪੰਜਾਬ ਦੇ ਲੋਕ ਪਾਗਲ ਨੇ ਜਿਨ੍ਹਾਂ ਨੇ ਉਹ ਮੁੱਖ ਮੰਤਰੀ ਚੁਣਿਆ।
ਤਾਂ ਹੁਣ ਭਗਵੰਤ ਮਾਨ ਨੂੰ ਅਪੀਲ ਹੈ ਕਿ ਬਾਦਲਾਂ ਦੇ ਉੱਤੇ ਬਹੁਤ ਵੱਡਾ ਸ਼ਿਕੰਜਾ ਕਸਣ ਦੀ ਲੋੜ ਹੈ, ਨਹੀਂ ਤਾਂ ਪੰਜਾਬ ਦੇ ਅੰਦਰ ਇੱਕ ਐਸਾ ਗੰਦਾ ਮਾਹੌਲ ਪੈਦਾ ਕਰ ਦੇਣਾ ਇਹਨਾਂ ਨੇ ਕਿ ਪੰਜਾਬ ਦੀ ਪਹਿਲਾਂ ਵੀ ਲੁੱਟ ਖਸੁੱਟ ਇਹਨਾਂ ਨੇ ਪੱਚੀ ਸਾਲ ਕੀਤੀ ਹੈ। ਤਾਂ ਹੁਣ ਜਿਹੜੇ ਇਹਨਾਂ ਨੇ ਲੋਕ ਉਤਾਰ ਦਿੱਤੇ ਨੇ ਕਿ ਭਾਈ ਤੁਸੀਂ ਜਾ ਕੇ ਪੰਜਾਬ ਦੇ ਅੰਦਰ ਇੱਕ ਐਸਾ ਵਿਰੋਧ ਕਰੋ ਕਿ ਬਾਦਲਾਂ ਦੀ ਵੀ ਪੱਟੀ ਮੇਸ ਕਰ ਰਹੇ ਨੇ। ਸਿੱਧੇ ਤੌਰ ਤੇ ਹੰਕਾਰ ਉਹਨਾਂ ਦੀ ਜ਼ਬਾਨ ਦੇ ਉੱਤੇ ਚੱਲ ਰਿਹਾ, ਪੈਸਾ ਦਿੱਤਾ, ਮੋਟੀ ਰਕਮ ਦਿੱਤੀ ਹੈ, ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਔਰਤਾਂ ਦੇ ਦੁਆਰਾ। ਤੁਹਾਨੂੰ ਕਿਤੇ ਹਰਸਿਮਰਤ ਕੌਰ ਬਾਦਲ ਨਜ਼ਰ ਆਉਂਦੀ ਹੈ? ਨਹੀਂ ਆਉਂਦੀ। ਕਿਉਂ? ਕਿਉਂਕਿ ਉਹਨੇ ਮੂੰਹ ਹੀ ਇੰਨਾ ਉਹਨਾਂ ਦਾ ਭਰ ਦਿੱਤਾ ਤੁੰਨ ਕੇ ਨੋਟਾਂ ਦੇ ਨਾਲ ਕਿ ਉਹਨਾਂ ਨੂੰ ਬਾਦਲਾਂ ਦਾ ਇੰਨਾ ਨਸ਼ਾ ਹੋ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੜਨ ਤੱਕ ਜਾ ਰਹੀਆਂ ਨੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਮੁੱਖ ਮੰਤਰੀ ਨੂੰ ਇਹ ਚਾਹੀਦਾ ਕਿ ਇਹਨਾਂ ਔਰਤਾਂ ਦੇ ਉੱਤੇ, ਇਹਨਾਂ ਬਾਦਲਾਂ ਦੇ ਉੱਤੇ ਵੱਡਾ ਐਕਸ਼ਨ ਲੈ ਕੇ ਦਾਇਰੇ ਦੇ ਵਿੱਚ ਰਹਿ ਕੇ, ਵੈਸੇ ਮੁੱਖ ਮੰਤਰੀ ਨੇ ਸਭ ਜਾਣਦੇ ਨੇ, ਇਹਨਾਂ ਦੇ ਉੱਤੇ ਐਕਸ਼ਨ ਹੋਣਾ ਜ਼ਰੂਰੀ ਹੈ, ਨਹੀਂ ਤਾਂ ਪੰਜਾਬ ਦਾ ਮਾਹੌਲ, ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਭਾਈ ਖਰਾਬ ਹੋ ਰਿਹਾ, ਕਿਉਂਕਿ ਇਹਨਾਂ ਬਾਦਲਾਂ ਨੇ ਹੀ ਪੰਜਾਬ ਦੀ ਦਸ਼ਾ ਇਹ ਕੀਤੀ ਹੈ। ਜ਼ਿੰਮੇਵਾਰ ਕੌਣ ਹੈ? ਪੱਚੀ ਸਾਲ ਕੌਣ ਰਿਹਾ ਪੰਜਾਬ ਦੇ ਅੰਦਰ? ਕਿਹਦੇ ਕੋਲ ਚੱਲਿਆ ਪੰਜਾਬ? ਪੱਚੀ ਸਾਲ ਤੱਕ ਪੰਜਾਬ ਇਹਨਾਂ ਦਾ ਗੁਲਾਮ ਰਿਹਾ। ਫੇਰ ਪੰਜ ਸਾਲ ਹਲੇ ਪੂਰੇ ਨਹੀਂ ਹੁੰਦੇ, ਇਹਨਾਂ ਨੂੰ ਅੱਗ ਲੱਗੀ ਪਈ ਹੈ। ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਬਣ ਗਿਆ? ਇਹ ਜਿਹੜੀ ਔਰਤਾਂ ਦੀ ਸ਼ਰਾਬਲੀ ਹੈ ਬਹੁਤ ਮਾੜੀ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਪ੍ਰਤੀ, ਕਿਉਂਕਿ ਬਹੁਤ ਸਾਰੇ ਲੋਕ ਨੇ, ਤਿੰਨ ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਬਹੁਤ ਸਾਰੇ ਲੋਕ ਉਹਦਾ ਵਿਰੋਧ ਕਰ ਰਹੇ ਉਸ ਔਰਤ ਦਾ ਜਿਹੜੀ ਮੁੱਖ ਮੰਤਰੀ ਦੇ ਖਿਲਾਫ ਬੋਲ ਰਹੀ ਹੈ। ਤਾਂ ਦੂਜੇ ਪਾਸੇ ਕੰਗਣਾ ਰਣੌਤ ਹੈ ਜਿਹੜੀ, ਉਹਨੂੰ ਜੇਲ੍ਹ ਹੋ ਸਕਦੀ ਹੈ। ਵੱਡੇ ਪੱਧਰ ਦੇ ਉੱਤੇ ਇਹ ਗੱਲ ਚਲੀ ਗਈ ਹੈ। ਕਹਿੰਦੇ ਜੀ ਜੇਕਰ ਕੰਗਣਾ ਰਣੌਤ ਪੰਜਾਬ ਦੇ ਅੰਦਰ, ਉਸੇ ਬੇਬੇ ਦਾ ਕਹਿਣਾ ਜਿਹੜੀ ਨੇ ਉਹਦੇ ਉੱਤੇ ਕੇਸ ਠੋਕਿਆ ਸੀ, ਕਹਿੰਦੀ ਜੇਕਰ ਪੰਜਾਬ ਦੇ ਅੰਦਰ ਆ ਕੇ ਕੰਗਣਾ ਰਣੌਤ ਸਾਡੇ ਤੋਂ ਮਾਫੀ ਮੰਗਦੀ ਹੈ ਤਾਂ ਅਸੀਂ ਉਹਨੂੰ ਮਾਫ ਕਰ ਦਿਆਂਗੇ, ਤੇ ਨਹੀਂ ਤਾਂ ਭਾਈ ਕੋਰਟ ਦੇ ਅੰਦਰੋਂ ਸੰਮਣ ਜਾਰੀ ਹੋ ਚੁੱਕੇ ਨੇ। ਸੌ ਦਾ ਸੌ ਪਰਸੈਂਟ ਗੱਲ ਇਹ ਆ, ਕੰਗਣਾ ਰਣੌਤ ਨੂੰ ਜੇਲ੍ਹ ਹੋ ਸਕਦੀ ਹੈ, ਇਹ ਕੋਈ ਵੱਡੀ ਗੱਲ ਨਹੀਂ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।